ਅੱਧੇ ਕੁ ਘੰਟੇ ਬਾਅਦ ਮੈਂ ਘਰੇ ਗਿਆ। ਜਾਣ ਸਾਰ ਪਹਿਲਾ ਡਾਇਲੌਗ ਸੀ, "ਤੁਹਾਨੂੰ ਅਕਲ ਨਹੀਂ ਆ ਸਕਦੀ।" ਮੈਂ ਕਿਹਾ ਯਾਰ, ਮੈਂ ਸੋਚਿਆ ਅੱਧਾ ਘੰਟਾ ਪਹਿਲਾਂ ਤਾਂ ਮੈਨੂੰ ਜੀਨੀਅਸ ਕਹੀ ਜਾਂਦੇ ਸੀ ਲੋਕ। ਮੈਂ ਕੀ ਹੋ ਗਿਆ? ਆਹ ਤੌਲੀਆ ਦੇਖੋ ਕਿੱਥੇ ਸਿੱਟ ਕੇ ਗਿਆ ਹੂੰ। ਤੌਲੀਏ ਧਰਨ ਦੀ ਜਗ੍ਹਾ ਇਹ ਹੈ? ਉਹ ਚੱਪਲਾਂ ਦੇਖੋ ਕਿੱਥੇ ਪਈਆਂ ਨੇ।
ਪੰਜਾਬ ਦੇ ਮੁੱਖ ਮੰਤਰੀ ਹੋ ਤੇ ਐਜ਼ ਅ ਬਿਗ ਲੀਡਰ ਤੁਸੀਂ ਆਪਣਾ ਹਰ ਇੱਕ ਕੰਮ ਬੜੀ ਬਖੂਬੀ ਨਾਲ ਨਿਭਾ ਰਹੇ ਹੋ ਤੇ ਜਿੱਥੇ ਵੀ ਤੁਸੀਂ ਜਾਂਦੇ ਹੋ, ਤੁਹਾਨੂੰ ਬੜੀ ਰਿਸਪੈਕਟ, ਆਦਰ, ਸਤਿਕਾਰ ਮਿਲਦਾ ਹੈ। ਪਰ ਜਦੋਂ ਤੁਸੀਂ ਆਪਣੇ ਕੰਮ ਤੋਂ ਆਪਣੇ ਘਰ ਜਾਂਦੇ ਹੋ ਵਾਪਸ, ਤੇ ਉਸ ਸਮੇਂ ਤੁਹਾਡੇ ਘਰ ਵਿੱਚ ਬਿਗ ਲੀਡਰ ਕੌਣ ਹੁੰਦਾ ਹੈ?
ਤੁਹਾਡਾ ਸਵਾਲ ਜਿਹੜਾ ਹੈ, ਉਹ ਇਹ ਹੈ ਵੀ ਘਰੇ ਜਾ ਕੇ ਮੈਂ ਮੁੱਖ ਮੰਤਰੀ ਨਹੀਂ ਹੁੰਦਾ, ਠੀਕ ਹੈ ਨਾ? ਉਹ ਤਾਂ ਘਰ ਤੋਂ ਪਹਿਲਾਂ ਜਦੋਂ ਘਰ ਵੱਲ ਨੂੰ ਗੱਡੀ ਮੁੜਦੀ ਹੈ, ਉਦੋਂ ਹੀ ਮੈਂ ਕਹਿ ਦਿੰਦਾ ਵੀ ਭਾਈ ਘਰੇ ਆ ਗਏ ਹੁਣ ਆਪਾਂ, ਤੇ ਆਪਣੇ ਆਪ ਨਾਲ ਵੀ ਗੱਲ ਕਰ ਲੈਣਾ ਵੀ ਘਰੇ ਆ ਗਏ, ਵੀ ਹੁਣ ਆਰਡਰ ਤਾਂ ਚੱਲਣੇ ਨਹੀਂ ਹੈਗੇ, ਹੈਨਾ? ਹੁਣ ਤਾਂ ਜੋ ਕਈ ਵਾਰੀ ਬਾਹਰ, ਇੱਕ ਵਾਰੀ ਮੈਂ ਕਿਸੇ ਫੰਕਸ਼ਨ ਤੇ ਗਿਆ, ਬੜਾ ਜਿਵੇਂ ਅੱਜ ਬੈਠੇ ਆ, ਮਾਣ ਇੱਜ਼ਤ, ਸਾਰੇ ਪਾਸਿਓਂ ਸਲੂਟ ਸਾਰੇ, ਤੇ ਸਟੂਡੈਂਟ ਵੀ ਕਹਿਣ, "Sir, you are genius," ਫਲਾਨਾ ਢਿਮਕਾ। ਚਲੋ, ਤਾਰੀਫ ਹਰੇਕ ਨੂੰ ਚੰਗੀ ਲੱਗਦੀ ਹੈ। ਅੱਧੇ ਕੁ ਘੰਟੇ ਬਾਅਦ ਮੈਂ ਘਰੇ ਗਿਆ। ਜਾਣ ਸਾਰ ਪਹਿਲਾ ਡਾਇਲੌਗ ਸੀ, "ਤੁਹਾਨੂੰ ਅਕਲ ਨਹੀਂ ਆ ਸਕਦੀ।" ਮੈਂ ਕਿਹਾ ਯਾਰ, ਮੈਂ ਸੋਚਿਆ ਅੱਧਾ ਘੰਟਾ ਪਹਿਲਾਂ ਤਾਂ ਮੈਨੂੰ ਜੀਨੀਅਸ ਕਹੀ ਜਾਂਦੇ ਸੀ ਲੋਕ। ਮੈਂ ਕੀ ਹੋ ਗਿਆ? ਆਹ ਤੌਲੀਆ ਦੇਖੋ ਕਿੱਥੇ ਸਿੱਟ ਕੇ ਗਿਆ ਹੂੰ। ਤੌਲੀਏ ਧਰਨ ਦੀ ਜਗ੍ਹਾ ਇਹ ਹੈ? ਉਹ ਚੱਪਲਾਂ ਦੇਖੋ ਕਿੱਥੇ ਪਈਆਂ ਨੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਅੱਗੇ ਤੋਂ ਜ਼ਿਆਦਾ ਤੌਲੀਆ ਜਗ੍ਹਾ ਤੇ ਧਰ ਦਿਆ ਕਰਾਂਗੇ। ਸੋ ਇਹ ਤਾਂ ਯੂਨੀਵਰਸਲ ਟਰੁੱਥ ਹੈ। ਔਰ ਅੱਜ ਵਿਮਨਸ ਡੇ ਹੈ, ਕੁਝ ਬੋਲ ਵੀ ਨਹੀਂ ਸਕਦੇ ਭਾਈ, ਤੁਹਾਡਾ ਦਿਨ ਹੈ ਅੱਜ ਨਾ, ਠੀਕ ਹੈ ਨਾ? ਸੋ ਪਰ ਇਹ ਹੈ ਵੀ ਗੱਡੀ ਦੇ ਦੋ ਪਹੀਏ ਨੇ, ਗ੍ਰਹਿਸਤੀ ਜੀਵਨ ਜਿਹੜਾ, ਪਹੀਏ ਦੋਨੇ ਹੀ ਜੇ ਬੈਲੈਂਸ ਦੇ ਵਿੱਚ ਰਹਿਣ ਤਾਂ ਗੱਡੀ ਚੱਲਦੀ ਹੈ।